ਘਰੇਲੂ ਝਗੜੇ ਕਈ ਵਾਰ ਇੰਨੇ ਵੱਧ ਜਾਂਦੇ ਹਨ, ਜਿਨ੍ਹਾਂ ਦਾ ਪਹਿਲਾਂ ਆਪਸੀ ਬਹੁਤ ਹੀ ਪਿਆਰ ਹੁੰਦਾ ਹੈ, ਤਾਂ ਸਮਾਂ ਬਦਲਦਾ ਹੈ ਤਾਂ ਆਪਸੀ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਆਪਸੀ ਰਿਸ਼ਤੇ ਤਿੜਕਣ ਲੱਗਦੇ ਹਨ। ਜੀ ਹਾਂ, ਮਾਮਲਾ ਕਸਬਾ ਔੜ ਦਾ ਹੈ। ਗੁਰਵਿੰਦਰ ਸਿੰਘ ਸਨ of ਬੂਟਾ ਸਿੰਘ, ਜਿਸ ਦੇ ਸਹੁਰੇ ਵੀ ਔੜ ਦੇ ਵਿੱਚ ਹਨ, ਉਸਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਮਲਾ ਪੈਸੇ ਦੇ ਲੈਣ ਦੇਣ ਨੂੰ ਸੀ ਤੇ ਜਿਸ ਨੇ ਝਗੜੇ ਦਾ ਰੂਪ ਧਾਰਨ ਕਰ ਲਿਆ। ਤੇ ਗੁਰਵਿੰਦਰ ਸਿੰਘ ਨੇ ਦੋਸ਼ ਲਾਉਂਦੇ ਹੋਏ ਕਿਹਾ ਕਿ ਮੇਰੀ ਪਤਨੀ ਨੇ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਉਸ ਤੇ ਹਮਲਾ ਕਰਵਾਇਆ ਹੈ ਤੇ ਉਸ ਦੀ ਗੱਡੀ ਵੀ ਤੋੜ ਦਿੱਤੀ ਹੈ ਤੇ ਤਿੰਨ ਮੋਟਰਸਾਈਕਲਾਂ ਦੀਆਂ ਚਾਬੀਆਂ ਵੀ ਕੱਢ ਲਈਆਂ ਹਨ। ਜਦੋਂ ਪੱਤਰਕਾਰਾਂ ਵੱਲ ਪੱਤਰਕਾਰ ਵੱਲੋਂ ਗੁਰਵਿੰਦਰ ਦੀ ਪਤਨੀ ਨੇਹਾ ਨਾਲ ਫੋਨ ਤੇ ਗੱਲਬਾਤ ਕੀਤੀ ਗਈ, ਜੋ ਕਿ ਨਵਾਂ ਸ਼ਹਿਰ ਵਿੱਚ ਜ਼ਖਮੀ ਹੋਣ ਕਰਕੇ ਦਾਖਲ ਸੀ। ਨੇਹਾ ਨੇ ਫੋਨ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਤੇ ਰੋਂਦੇ ਹੋਏ ਕਿਹਾ ਕਿ ਮੇਰੇ ਪਤੀ ਗੁਰਵਿੰਦਰ ਨੇ ਸਾਰੇ ਹੀ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਹਨ, ਜਦੋਂ ਕਿ ਇਹ ਝਗੜਾ ਸਿਰਫ ਘਰੇਲੂ ਝਗੜਾ ਸੀ। ਨੇਹਾ ਨੇ ਇਹ ਵੀ ਕਿਹਾ ਕਿ ਮੇਰੇ ਪਤੀ ਵੱਲੋਂ ਲਗਾਏ ਗਏ ਦੋ ਸਾਰੇ ਹੀ ਦੋਸ਼ ਬਿਲਕੁਲ ਹੀ ਬੇਬੁਨਿਆਦ ਹਨ। ਜੇਕਰ ਉਹਨਾਂ ਕੋਲੋਂ ਪੈਸੇ ਦੇ ਲੈਣ ਦੇਣ ਦਾ ਕੋਈ ਸਬੂਤ ਜਾਂ ਕੋਈ ਗਵਾਹ ਹੈ ਤਾਂ ਉਹ ਪੇਸ਼ ਕਰੇ। ਨੇਹਾ ਨੇ ਸਾਰੇ ਹੀ ਦੋਸ਼ਾਂ ਨੂੰ ਨਕਾਰਿਆ ਹੈ। ਹੁਣ ਅਸਲ ਸੱਚ ਕੀ ਹੈ, ਇਹ ਤਾਂ ਇਹਨਾਂ ਦਾ ਪਰਿਵਾਰ ਆਪਸ ਵਿੱਚ ਹੀ ਜਾਣਦਾ ਹੈ, ਪਰ Nawanshahr Doaba ਇਹਨਾਂ ਨੂੰ ਤੇ ਸਭ ਨੂੰ ਬੇਨਤੀ ਕਰਦਾ ਹੈ, ਜਿੱਥੇ ਪਿਆਰ ਹੈ ਉੱਥੇ ਅਕਸਰ ਝਗੜੇ ਵੀ ਹੁੰਦੇ ਰਹਿੰਦੇ ਹਨ। ਸਮਾਂ ਰਹਿੰਦੇ ਰਿਸ਼ਤਿਆਂ ਨੂੰ ਗਲਤਫਹਿਮੀਆਂ ਦੂਰ ਕਰਕੇ ਜੇਕਰ ਜੋੜ ਲਿਆ ਜਾਵੇ ਤਾਂ ਉਹ ਰਿਸ਼ਤੇ ਫਿਰ ਤੋਂ ਕਾਇਮ ਹੋ ਜਾਂਦੇ ਹਨ, ਕਿਉਂਕਿ ਜਦੋਂ ਰਿਸ਼ਤੇ ਟੁੱਟ ਜਾਂਦੇ ਹਨ ਤਾਂ ਕਈ ਵਾਰ ਬਾਅਦ ਦੇ ਵਿੱਚ ਉਹਨਾਂ ਗੱਲਾਂ ਨੂੰ ਲੈ ਕੇ ਪਛਤਾਵਾ ਪਛਤਾਣਾ ਵੀ ਪੈਂਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਪਰ ਨੇਹਾ ਨੇ ਆਪਣੇ ਪਤੀ ਵੱਲੋਂ ਜੋ ਲਗਾਏ ਗਏ ਉਹ ਦੋਸ਼ ਹਨ, ਉਹਨਾਂ ਸਾਰੇ ਹੀ ਦੋਸ਼ਾਂ ਨੂੰ ਨਕਾਰਿਆ ਹੈ। ਮਾਮਲਾ ਪੁਲਿਸ ਥਾਣੇ ਤੱਕ ਪਹੁੰਚ ਚੁੱਕਾ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਤੁਹਾਡਾ ਨਾਮ ਕੀ ਆ?
ਗੁਰਿੰਦਰ ਸਿੰਘ ਜੀ।
ਤੁਹਾਡੇ ਫਾਦਰ ਦਾ ਨਾਮ?
ਬੂਟਾ ਸਿੰਘ।
ਪਿੰਡ ਕਿਹੜਾ ਤੁਹਾਡਾ?
ਔੜ ਜੀ।
ਔੜ ਪਿੰਡ ਹੈ।
ਹਾਂਜੀ।
ਕੀ ਗੱਲਬਾਤ ਹੋਈ ਆ?
ਸਰ, ਜਿੱਦਾਂ ਮੇਰੇ ਇਹ ਸਹੁਰੇ ਪਰਿਵਾਰ ਨਾਲ ਸੀਗਾ, ਜਿੱਦਾਂ ਪੈਸਿਆਂ ਦਾ ਲੈਣ ਦੇਣ ਚੱਲਦਾ ਸੀਗਾ।
ਤੁਹਾਡੇ ਸਹੁਰੇ ਕਿੱਥੇ ਆ?
ਔੜ ਹੀ ਆ ਜੀ ਉਹ ਵੀ।
ਉਹਨਾਂ ਦੇ ਤੁਹਾਡੀ ਮਿਸਿਸ ਦਾ ਨਾਮ ਕੀ ਆ?
ਨੇਹਾ ਜੀ।
ਉਹਦੇ ਫਾਦਰ ਦਾ ਨਾਮ?
ਲਾਲਾ ਕਹਿੰਦੇ ਆ ਜੀ ਉਹਨੂੰ।
ਲਾਲਾ ਕਹਿੰਦੇ ਹੈਗੇ ਆ।
ਹਾਂਜੀ, ਲਾਲਾ ਹੀ ਹੈ ਸ਼ਾਇਦ
ਅੱਛਾ, ਅੱਗੇ ਜਾ ਕੇ ਦੱਸੋ ਕਿ ਇਹ ਕਿੱਦਾਂ ਕਿੱਦਾਂ ਹੋਇਆ।
ਸਰ, ਇੱਦਾਂ ਨਾ ਰਾਤੀ ਸਹੁਰੇ ਜਿੱਦਾਂ ਵਾਈਫ ਸੀਗੀ ਅਤੇ ਮੈਂ ਸੀਗਾ, ਦੋ ਹੀ ਜਣੇ ਘਰੇ।
ਮਤਲਬ ਤੁਸੀਂ ਜਿਹੜੇ ਘਰ ਦੇ ਵਿੱਚ ਆ ਉਹ ਇਕੱਲੇ ਹੀ ਦੋਵੇਂ ਜਣੇ, ਮਿਸਿਸ ਐਂਡ ਹਸਬੈਂਡ ਦੋਨੋਂ ਰਹਿੰਦੇ ਆ?
ਦੋ ਹੀ ਜਣੇ। ਹਾਂਜੀ, ਦੋਨੇ ਹੀ ਰਹਿੰਦੇ ਆ ਜੀ।
ਅੱਛਾ।
ਅਤੇ ਸਰ, ਇਹ ਤਾਂ ਅੱਗੇ ਵੀ ਉਹਨਾਂ ਨੇ ਪੈਸੇ ਮੇਰੇ ਤੋਂ ਲਏ ਹੋਆ ਨਾ ਸਹੁਰੇ।
ਕਿੰਨੇ ਪੈਸੇ ਲਏ ਆ?
ਇਹ ਲੱਖ ਰੁਪਇਆ ਪਹਿਲਾਂ ਲਿਆ ਸੀਗਾ, ਜਿੱਦਾਂ ਇੱਕ ਲੱਖ ਸੱਠ ਰੁਪਏ ਸੱਠ ਹਜ਼ਾਰ ਹੁਣ ਲਿਆ ਜਿੱਦਾਂ।
ਕਿੰਨਾ ਸਮਾਂ ਪਹਿਲਾਂ ਲਿਆ?
ਤਕਰੀਬਨ ਜਿਹੜਾ ਲੱਖ ਰੁਪਇਆ ਪਹਿਲਾਂ ਲਿਆ ਸੀਗਾ ਉਹ ਹੋ ਗਿਆ ਚਾਰ ਪੰਜ ਮਹੀਨੇ ਜੀ।
ਹੂੰ।
ਅਤੇ ਹੁਣ ਇੱਕ ਲੱਖ ਜਿਹੜਾ ਸੱਠ ਹਜ਼ਾਰ ਲਿਆ ਆ ਉਹ ਤਕਰੀਬਨ ਮਹੀਨਾ ਕੀ ਹੋਇਆ ਲਏ ਨੂੰ।
ਉਹ ਕਾਹਦੇ ਲਈ ਲਏ ਸੀਗੇ?
ਸਰ, ਇਹਨਾਂ ਨੇ ਜਿੱਦਾਂ ਨਾ ਗਹਿਣੇ ਕਿਸੇ ਤੋਂ ਗਿਰਵੀ ਰੱਖੇ ਹੋ ਸੀਗੇ।
ਹੂੰ।
ਅਤੇ ਉਹ ਜਿੱਦਾਂ ਉਹ ਉਹਨਾਂ ਨੇ ਜਿੰਨੇ ਟਾਈਮ ਦਾ ਸਮਾਂ ਲਿਆ ਸੀਗਾ ਅਤੇ ਉਹ ਕਹਿੰਦਾ ਸੀ ਨਹੀਂ ਤਾਂ ਅਸੀਂ ਗਹਿਣੇ ਨਹੀਂ ਵਾਪਸ ਦੇਣੇ ਤੁਹਾਡੇ।
ਹੂੰ ਹੂੰ।
ਅਤੇ ਉਹਦੇ ਕਰਕੇ ਉਹ ਫਿਰ ਮਤਲਬ ਟੈਨਸ਼ਨ 'ਚ ਸੀਗੇ ਵੀ ਮੈਂ ਵੀ ਮੰਮੀ ਮੇਰੀ ਨੂੰ ਅਟੈਕ ਹੋ ਜਾਣਾ, ਵੀ ਇੱਦਾਂ ਡਿਪਰੈਸ਼ਨ 'ਚ ਆ, ਮੰਮੀ ਨੂੰ ਕੁਛ ਹੋ ਗਿਆ, ਵੀ ਟੈਨਸ਼ਨ ਲਈ ਆ, ਵੀ ਤੂੰ ਪੈਸੇ ਕੋਲੋਂ ਦੇ ਦੇ, ਬਾਅਦ 'ਚੋਂ ਤੈਨੂੰ ਮੋੜ ਦੇਵਾਂਗੇ, ਵੀ ਸਾਡਾ ਟਾਈਮ ਸਾਰ ਦੇ।
ਹੂੰ। ਹੁਣ ਕਿੰਨੇ ਵਜੇ ਕਿਆ ਗੱਲਬਾਤ ਹੋਈ ਆ ਦੱਸੋ?
ਸਰ, ਇਹ ਤਾਂ ਰਾਤੀ ਇਹ ਸਾਰਾ ਦਿਨ ਉੱਧਰ ਚਲ ਜਾਂਦੀ ਹੈ ਆਪਣੇ ਸਹੁਰੇ ਪਰਿਵਾਰ ਤਕਰੀਬਨ ਰਾਤ
ਸਾਢੇ ਦਸ
ਕਿਉਂਕਿ ਔੜ ਦੇ ਵਿੱਚ ਸਹੁਰੇ ਹੋਣ ਕਰਕੇ ਤੇ ਉੱਧਰ ਹਨਾ
ਨੂੰ। ਹਾਂਜੀ ਹਾਂਜੀ ਅਤੇ ਰਾਤ
ਸਵੇਰ ਨੂੰ ਜਾਂ ਸ਼ਾਮ ਨੂੰ।
ਪੇਕੇ ਹੋਣ ਕਰਕੇ ਉੱਥੇ।
ਨੂੰ ਘਰੇ, ਹਾਂਜੀ, ਰਾਤ ਨੂੰ ਘਰੇ ਆਉਂਦੀ ਆ ਅਤੇ ਤਕਰੀਬਨ ਅੱਧਾ ਕੁ ਘੰਟਾ ਪਹਿਲਾਂ ਘਰੇ ਆਈ ਆ ਅਤੇ ਉਹ ਤੋਂ ਬਾਅਦ ਕਹਿੰਦੀ ਵੀ ਇੱਦਾਂ ਗੁਆਂਢੀ ਤਾਏ ਚਾਚੇ ਕੋਈ ਪੈਸੇ ਮੰਗਦੇ ਆ ਪੰਜ ਹਜ਼ਾਰ ਰੁਪਇਆ।
ਅੱਛਾ, ਹਾਂ, ਜਾਣੀ ਤੁਹਾਨੂੰ ਕਿਹਾ ਕਿ ਤਾਏ ਚਾਚੇ ਹੋਣੀ ਪੰਜ ਕੁ ਹਜ਼ਾਰ ਰੁਪਏ ਦੀ ਲੋੜ ਆ ਉਹਨਾਂ ਨੂੰ, ਫਿਰ ਤੁਸੀਂ ਕੀ ਕਿਹਾ?
ਅੱਜ ਕੱਲ੍ਹ। ਹਾਂਜੀ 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 ਵੀ ਦੇ ਦਿਉ। ਅਤੇ ਮੈਂ ਕਿਹਾ ਵੀ ਆਪਣਾ ਪਹਿਲਾਂ ਹੀ ਇੰਨੇ ਪੈਸੇ ਫਸੇ ਆ, ਵੀ ਉਹ ਤਾਂ ਪਹਿਲੇ ਤਾਂ ਮੋੜਦੇ ਨਹੀਂ ਪਏ ਹੈ ਨਾ, ਵੀ ਕੋਈ ਵੀ ਪੈਸਾ।
ਹੂੰ।
ਬਸ ਇੰਨੀ ਗੱਲ ਹੋਈ ਆ ਅਤੇ ਬਾਹਰ ਜਾ ਕੇ ਨਾ ਮੈਂ ਅੰਦਰ ਗਰਿੱਲ ਲਾ ਕੇ ਅੰਦਰ ਬੈਠਾ ਸੀਗਾ ਜੀ।
ਹੂੰ।
ਅਤੇ ਬਾਹਰ ਗਈ ਆ, ਬਾਹਰ ਜਾ ਕੇ ਨਾਲੇ ਹੀ ਉਹਨੇ ਪਤਾ ਨਹੀਂ ਫੋਨ ਲਾ ਕੇ ਸਹੁਰਿਆਂ ਨੂੰ ਕੀ ਕਿਹਾ ਕੀ ਨਹੀਂ ਕਿਹਾ।
ਹੂੰ।
ਅਤੇ ਉਹ ਤੋਂ ਬਾਅਦ 'ਚ ਅੱਧੇ ਪੰਦਰਾਂ ਵੀਹਾਂ ਮਿੰਟਾਂ ਬਾਅਦ ਉਹ ਗੱਡੀ ਭਰ ਕੇ ਆ ਗਏ ਜੀ।
ਗੱਡੀ ਭਰ ਕੇ ਆ ਗਏ। ਤੁਸੀਂ ਕੁਛ ਬੰਦਿਆਂ ਨੂੰ ਪਹਿਚਾਣਦੇ ਵੀ ਉਹ ਕੌਣ ਆਏ ਆ?
ਹਾਂਜੀ ਹਾਂਜੀ ਇੱਕ ਤਾਂ ਇਹਨਾਂ ਦੇ ਤਾਏ ਦਾ ਮੁੰਡਾ ਆ ਜੀ, ਜਿਹਦੀ ਗੱਡੀ ਲੈ ਕੇ ਆਏ ਆ ਉਹ।
ਕੌਣ ਆਏ ਆ? ਹੂੰ।
ਅਤੇ ਉਹ ਨਵੇਂ ਸ਼ਹਿਰ ਮੋਲ ਆ।
ਠੀਕ ਆ।
ਅਤੇ ਉਹ ਜਿਹੜਾ ਇੱਕ ਇੱਕ ਸੀਗਾ ਮੇਰਾ ਛੋਟਾ ਸਾਲਾ ਜੀ।
ਮਤਲਬ ਫੈਮਿਲੀ ਸੀ।
ਸਾਰੀ ਫੈਮਿਲੀ ਸੀ ਘਰ ਦੇ ਘਰ ਦੇ।
ਪੂਰੀ ਫੈਮਿਲੀ ਸੀਗੀ ਅਤੇ ਇੱਕ ਸਾਢੂ ਆ ਮੇਰਾ, ਜਿੱਦਾਂ ਸਾਲੀ ਦੇ ਨਾਲ ਮੇਰਾ ਕੋਈ ਉਹਨਾਂ ਦਾ ਕੋਈ।
ਚਲੋ ਖੈਰ, ਫਿਰ ਉਹਨੇ ਆ ਕੇ ਕੀ ਕੀਤਾ?
ਹਾਂਜੀ। ਅਤੇ ਉਹਨਾਂ ਨੇ ਜਿੱਦਾਂ ਨਾ ਮੈਂ ਗਰਿੱਲ ਲਾ ਕੇ ਅੰਦਰ ਬੈਠਾ ਸੀਗਾ, ਪਹਿਲਾਂ ਤਾਂ ਉਹਨਾਂ ਨੇ ਜਾਲੀ ਪਾੜੀ ਮੇਰੀ, ਗਰਿੱਲ ਦਾਤ ਮਾਰ ਕੇ
ਉਹਨੀ ਦਾਤ ਮਾਰੀ,
ਹੂੰ।
ਗਰਿੱਲ ਪਾੜੀ ਅਤੇ ਬਾਅਦ ਵਿੱਚ ਨਾ ਮੈਨੂੰ ਅੰਦਰੋਂ ਬਾਹਰ ਕੱਢ ਕੇ ਪਹਿਲਾਂ ਤਾਂ ਧੌਣ ਧੂਣ ਤੋਂ ਵੀ ਕਾਫੀ ਕੁੱਟਿਆ, ਮੁੱਕੇ ਮਾਕੇ ਮਾਰੇ ਮੇਰੇ।
ਦਾਤ ਰੱਖਿਆ
ਅਤੇ ਜਦੋਂ ਫਿਰ ਮੈਂ ਜਾਨ ਬਚਾ ਕੇ ਭੱਜਣ ਲੱਗਾ ਗੱਡੀ ਲੈ ਕੇ, ਅਤੇ ਉਹਨਾਂ ਨੇ ਬਾਂਹ 'ਤੇ ਮੇਰੇ ਦਾਤ ਦੂਤ ਮਾਰੇ।
ਹੂੰ। ਹੂੰ। ਹੂੰ।
ਅਤੇ ਬਾਅਦ ਵਿੱਚ ਨਾ ਜਿੱਦਾਂ ਗੱਡੀ ਸਟਾਰਟ ਕਰਕੇ ਮੈਂ ਭੱਜਿਆ ਅਤੇ ਚਾਰੇ ਪਾਸੇ ਉਹਨਾਂ ਨੇ ਪਹਿਲਾਂ ਸਾਈਡ ਤੋਂ ਅਤੇ ਮੂਹਰਿਓ ਅਤੇ ਪਿੱਛਿਓਂ ਸਾਰੀਆਂ ਇੱਟਾਂ ਮਾਰ ਮਾਰ ਕੇ ਗੱਡੀ ਭੰਨਤੀ ਮੇਰੀ।
ਤੇ ਤੁਹਾਡੀ ਉਸ ਵੇਲੇ ਮਿਸਿਸ ਘਰ ਵਾਲੀ ਕਿੱਥੇ ਸੀ?
ਕੋਲ ਹੀ ਖੜ੍ਹੀ ਸੀਗੀ ਜੀ।
ਕੋਲ ਖੜ ਕੇ ਕਰਵਾ
ਤੇ ਘਰ ਵਾਲੀ ਨੇ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ ਕਿਹਾ?
ਨਹੀਂ ਨਹੀਂ ਜੀ, ਕੁਛ ਨਹੀਂ ਕੀਤਾ।
ਅੱਛਾ।
ਜਿਹੜੇ ਬਾਅਦ ਵਿੱਚ ਜਦੋਂ ਮੈਂ ਮਸੀਂ ਜਾਨ ਬਚਾ ਕੇ ਭੱਜਿਆ ਜੀ, ਅਤੇ ਬਾਅਦ ਵਿੱਚ ਜਿੱਦਾਂ ਲੋਕੀ ਦੱਸਦੇ ਆ, ਕਹਿੰਦੇ ਵੀ ਉਹ ਕਹਿੰਦੇ ਸੀ ਵੀ ਹਾਂ ਤੁਸੀਂ ਇੱਦਾਂ ਛੱਡਿਆ ਕਾਹਤੇ।
ਨਹੀਂ, ਤੁਸੀਂ ਫਿਰ ਜਦੋਂ ਆ ਤੁਹਾਨੂੰ ਮਾਰ ਕੁੱਟ ਗਏ, ਕੁੱਟਣ ਤੋਂ ਬਾਅਦ ਫਿਰ ਤੁਸੀਂ ਕੋਈ ਥਾਣੇ ਜਾਂ ਕਿਤੇ ਕੀ ਕੀਤਾ ਤੁਸੀਂ?
ਹਾਂਜੀ, ਮੈਂ ਥਾਣੇ ਥਾਣੇ ਗਿਆ ਸੀਗਾ ਜੀ। ਥਾਣੇ ਵਾਲੇ ਕਹਿੰਦੇ ਸੀਗੇ ਤੁਸੀਂ ਪਹਿਲਾਂ ਐਡਮਿਟ ਹੋਵੋ ਅਤੇ ਮਤਲਬ ਆਪਣਾ ਟਰੀਟਮੈਂਟ।
ਕਹਿਣ ਦਾ ਮਤਲਬ ਤੁਸੀਂ ਫਿਰ ਐਡਮਿਟ ਹੋ ਗਏ ਜਦੋਂ ਇਹ ਲੜਾਈ ਝਗੜਾ ਹੋਇਆ?
ਹਾਂਜੀ ਹਾਂਜੀ ਹਾਂਜੀ। ਅਤੇ ਰਾਤੇ ਤਾਂ ਮੈਂ ਫਿਰ ਇੱਥੇ ਹੀ ਹਾਂ ਜੀ, ਹੋਸਪਿਟਲ ਹੀ ਹਾਂ ਦਾਖਲ।
ਇੱਥੇ ਹੀ ਆਏ ਗਏ।
ਹਾਂਜੀ।
ਬਲੱਡ ਨਹੀਂ ਸੀ ਨਾ ਬੰਦ,
ਅਤੇ ਹੁਣ ਇਹਨਾਂ ਨੇ ਜਿੱਦਾਂ ਐਮ ਆਰ I ਉਹ ਭੇਜੀ ਆ ਥਾਣੇ ਵਾਲਿਆਂ ਨੂੰ।
ਹੂੰ।
ਹਾਂਜੀ।
ਤੇ ਹੁਣ ਤੁਹਾਡੀ ਮੰਗ ਕੀ ਹੈਗੀ ਆ, ਕੀ ਚਾਹੁੰਦੇ ਆ ਤੁਸੀਂ?
ਸਰ, ਇੱਕ ਤਾਂ ਦੇਖੋ ਇਹਨਾਂ ਨੇ ਮੇਰਾ ਨੁਕਸਾਨ ਬਹੁਤ ਕੀਤਾ ਨਾ, ਅਤੇ ਇੱਕ ਜਿਹੜੇ ਪਹਿਲੇ ਪੈਸਿਆਂ ਕਰਕੇ ਕਲੇਸ਼ ਕੀਤਾ ਇਹਨਾਂ ਨੇ, ਅਤੇ ਉੱਤੋਂ ਦੀ ਘਰੇ ਆਣ ਕੇ ਮੇਰੇ ਇਹਨਾਂ ਨੇ ਹਮਲਾ
ਹੂੰ।
ਜਿੰਦੇ ਵੀ ਲਾ ਗਏ।
ਕੀਤਾ ਅਤੇ ਜਾਨੋਂ ਮਾਰਨ ਦਾ ਇਹਨਾਂ ਨੇ ਪੂਰਾ ਪਲੈਨ ਬਣਾਇਆ ਸੀਗਾ।
ਅੱਛਾ, ਤੁਹਾਡੀ ਜਿਹੜੀ ਗੱਡੀ ਹੈਗੀ, ਤੁਸੀਂ ਕਹਿੰਦੇ ਗੱਡੀ ਆ, ਕਿਹੜੀ ਗੱਡੀ ਸੀਗੀ ਉਹ ਕਿ ਕ- ਉਹਦੇ ਬਾਰੇ ਦੱਸੋ।
ਹਾਂਜੀ, ਹੁੰਡਾਈ ਹੁੰਡਾਈ ਦੀ ਸੀਗੀ, ਏਸੈਂਟ ਗੱਡੀ ਸੀਗੀ ਜੀ।
ਹੂੰ।
ਅਤੇ ਬਾਅਦ ਵਿੱਚ ਘਰ ਨੂੰ ਮੇਰੇ ਜਿੰਦਾ ਵੀ ਲਾ ਗਏ ਆ ਜੀ, ਅਤੇ ਜਿਹੜਾ ਬੁਲਟ ਸੀਗਾ, ਪਲਸਰ ਸੀਗਾ, ਸਪਲੈਂਡਰ, ਤਿੰਨਾਂ ਮੋਟਰਸਾਈਕਲਾਂ ਦੀਆਂ ਮੇਰੀਆਂ ਚਾਬੀਆਂ ਲੈ ਗਏ ਕੱਢ ਕੇ।
ਨਹੀਂ ਨਹੀਂ, ਉਹਦੀਆਂ ਚਾਬੀਆਂ ਲੈ ਗਏ। ਤੁਸੀਂ ਕਹਿੰਦੇ ਗੱਡੀ ਤੋੜੀ ਆ ਜਾਂ ਕੁਛ, ਉਹ ਉਹਦੀ ਕੋਈ ਭੰਨ ਤੋੜ ਕੀਤੀ ਗੱਡੀ ਦੀ?
ਹਾਂਜੀ।
ਬਹੁਤ ਜ਼ਿਆਦਾ
ਹਾਂਜੀ, ਮੂਹਰਲੇ ਸ਼ੀਸ਼ੇ।
ਉਹ ਗੱਡੀ ਕਿੱਥੇ ਆ ਤੁਹਾਡੀ?
ਮੁੰਡੇ ਦੇ ਘਰੇ ਖੜ੍ਹੀ ਹੈ ਜੀ, ਜਿੱਥੇ ਮੈਂ ਮੁੰਡੇ ਦੇ ਘਰੇ ਗੱਡੀ ਲਾ ਕੇ ਉਹਦੀ ਗੱਡੀ 'ਚ ਬਾਅਦ
ਭੱਜ ਕੇ।
ਨਹੀਂ, ਔੜ ਖੜੀ ਆ ਜਾਂ ਕਿੱਥੇ?
'ਚੋਂ ਮੈਂ ਥਾਣੇ ਆਇਆ ਜੀ। ਔੜ ਔੜ
ਨਹੀਂ, ਔੜ ਘਰ ਖੜੀ ਆ ਜਾਂ ਥਾਣੇ?
ਨਹੀਂ ਨਹੀਂ,
ਨਹੀਂ, ਔੜ ਖੜ੍ਹੀ ਹੈ ਮੁੰਡੇ ਦੇ ਘਰੇ ਜੀ।
ਮੁੰਡੇ ਦੇ ਘਰੇ ਖੜੀ
ਦੋਸਤ ਦੇ ਘਰ
ਹਾਂਜੀ, ਜਿੱਦਾਂ ਸਾਈਡ 'ਤੇ ਲਾਤੀ ਸੀਗੀ ਮੈਂ।
ਹੈਗੀ ਆ। ਹੁਣ ਤੁਸੀਂ ਚਾਹੁੰਦੇ ਕੀ ਹੈਗੇ ਆ, ਕਿ ਕੀ ਤੋਂ ਕੀਤਾ ਇਹਦੇ ਬਾਰੇ?
ਸਰ, ਜਿੱਦਾਂ ਨਾ ਇਹ ਅੱਗੇ ਵੀ ਮੈਨੂੰ ਧਮਕੀਆਂ ਦਿੰਦੇ ਆ ਵੀ ਹਾਂ ਮੈਂ ਮਰ ਜਾਣਾ, ਇਹਨੂੰ ਜੇਲ੍ਹ ਕਰਾਉਣੀ ਆ, ਮੈਂ
ਮਾਰ ਦੇਣਾ ਇਹਨੂੰ,
ਹੂੰ।
ਫਸਾ ਦੇਣਾ ਇਹਨੂੰ, ਇੱਦਾਂ ਕਰਨਾ।
ਇਹਦੀ ਗੱਡੀ 'ਚ ਫਸਾਉਣਾ ਰੱਖ ਕੇ
ਮਤਲਬ ਸਰ ਇਹਨਾਂ ਨੇ ਜਿੱਦਾਂ ਨਾ ਪ੍ਰੋਪਰਟੀ 'ਤੇ ਇਹਨਾਂ ਨੇ ਪੂਰਾ ਦੂਜਾ ਰੱਖਿਆ ਹੈ, ਨਿਗਾਹ ਰੱਖੀ ਆ ਵੀ ਹਾਂ ਇਹਨੂੰ ਮਾਰ ਕੇ, ਇਕੱਲਾ ਰਹਿੰਦਾ, ਇਹਨੂੰ ਮਾਰ ਕੇ ਨਾ ਅਸੀਂ ਵੀ ਇਹਦੀ ਸਾਰੀ ਪ੍ਰੋਪਰਟੀ ਦੱਬ ਲਈਏ ਅਤੇ ਮੋਟਰਸਾਈਕਲ ਜੋ।
ਪੈਸਾ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਰਜਿੰਦਰ ਕੌਰ।
ਹਾਂਜੀ, ਰਜਿੰਦਰ ਕੌਰ।
ਰਜਿੰਦਰ ਕੌਰ।
ਇਹ ਤੁਹਾਡਾ ਲੜਕਾ ਹੈ ਜੀ?
ਹਾਂਜੀ, ਮੇਰਾ ਬੇਟਾ ਇੱਕੋ ਹੈ।
ਇਹ ਇਹ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਇਹਨਾਂ ਦੇ?
ਹੋ ਗਿਆ ਛੇ ਸੱਤ ਸਾਲ।
ਹਾਂਜੀ, ਅੱਠ ਸਾਲ ਹੋ ਗਏ ਜੀ।
ਅੱਠ ਸਾਲ ਵਿਆਹ ਨੂੰ ਹੋ ਗਿਆ ਗਿਆ।
ਹਾਂਜੀ।
ਤੁਸੀਂ ਤੇ ਇਹ ਦੋਨੋਂ ਅਲੱਗ ਰਹਿੰਦੇ ਆ, ਮਤਲਬ ਇਹ ਤੁਹਾਡਾ ਲੜਕਾ ਤੇ ਤੁਹਾਡੀ ਨੂੰਹ ਅਲੱਗ ਰਹਿੰਦੀ ਹੈਗੀ।
ਹਾਂਜੀ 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 ਹਾਂਜੀ। ਉਹ ਵੀ ਸਰ ਨੌ ਨੇ ਹੀ ਲੱਗ ਕੀਤੇ ਚੋਦੇ ਵੀ ਹਾਂ ਉਹ ਇਕੱਲਾ।
ਜਦੋਂ ਹਾਂਜੀ।
ਚਲੋ ਖੈਰ, ਉਹ ਇੱਕ ਵੱਖਰਾ ਮੈਟਰ ਹੈਗਾ, ਫਿਲਹਾਲ ਤੁਸੀਂ ਅਲੱਗ ਰਹਿ ਰਹੇ ਹੋ ਨਾ।
ਹਾਂਜੀ ਹਾਂਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ, ਕਿੱਦਾਂ ਪਤਾ ਲੱਗਾ ਕਿ ਤੁਹਾਡੇ ਲੜਕੇ ਦੇ ਸੱਟਾਂ ਵਗੈਰਾ ਵੱਜੀਆਂ?
ਮੈਨੂੰ ਇਹਨੇ ਰਾਤੀ ਫੋਨ ਕੀਤਾ ਸਾਢੇ ਦਸ, ਕਹਿੰਦਾ ਹੁਣੇ ਹੀ ਉਧਰੋਂ ਆਈ ਆ ਪਹਿਲਾਂ, ਮਗਰ ਹੀ ਉਹ ਆ ਗਏ।
ਹੂੰ।
ਦਸ ਮਿੰਟ ਬਾਅਦ, ਪੰਦਰਾਂ ਮਿੰਟ ਬਾਅਦ ਪਹਿਲੇ ਸਲਾਹ ਕਰਕੇ ਆਈ ਹੁਣ ਮਾਰਨ ਵਾਸਤੇ।
ਅੱਛਾ, ਜਿਹੜੀ ਇਹਨਾਂ ਦਾ ਵਿਆਹ ਹੋਇਆ ਸੀ ਉਹ ਤੁਹਾਡੀ ਸਲਾਹ ਨਾਲ ਹੋਇਆ ਸੀ ਜਾਂ ਕੀ ਇਹਨਾਂ ਨੇ ਆਪਣੇ ਆਪ ਲਵ ਮੈਰਿਜ ਕਰਾਈ ਸੀ?
ਲਵ ਮੈਰਿਜ ਉਦੋਂ ਤਾਂ ਹੋਈ ਇਹਨਾਂ ਦੀ, ਉਹ ਜ਼ਬਰਦਸਤੀ ਸਾਡੇ ਘਰੇ ਆ ਗਏ ਸੀ, ਲਵ ਮੈਰਿਜ ਹੋਈ ਆ।
ਮਤਲਬ ਇਹ ਹੋਈ ਇਹਨਾਂ ਦੀ ਲਵ ਮੈਰਿਜ ਆ।
ਲਵ ਮੈਰਿਜ, ਹਾਂਜੀ।
ਉਸ ਤੋਂ ਬਾਅਦ ਵਿੱਚ ਤੁਸੀਂ ਸਹਿਮਤ ਹੋ ਗਏ ਸੀ ਕਿ ਨਹੀਂ ਹੋਏ?
ਉਸ ਤੋਂ ਬਾਅਦ 'ਚ ਜਿੱਦਾਂ ਸਹਿਮਤ ਸੀ, ਜਾਣੀ ਜਦ ਦੀ ਮਾਂ ਬੋਲਣ ਲੱਗੀ, ਮਾਂ ਇਹਨੂੰ ਕਹਿੰਦੀ ਵੀ ਮਾਂ ਅਕਲ ਦਿੰਦੀ ਆ ਵੀ ਤੂੰ ਮੂਹਰੇ ਬੋਲਿਆ ਕਰ, ਐਂ ਕਰਿਆ ਕਰ। ਜਦ ਦੀ ਪਹਿਲਾਂ ਚੰਗੀ ਸੀ ਤੇ ਮਾਂ ਪਿਓ ਦੇ ਮਗਰ ਲੱਗ ਕੇ।
ਤੁ- ਮਤਲਬ ਤੁਹਾਡਾ ਕਹਿਣ ਦਾ ਕਿ ਇਹ ਨਹੀਂ ਜੇ ਲਵ ਮੈਰਿਜ ਕਰਾਈ, ਪਹਿਲਾਂ ਤੁਸੀਂ ਹੋ ਸਕਦਾ ਮਾੜੇ ਮੋਟੇ ਚਲੋ ਮ- ਪਰਿਵਾਰ ਦੇ ਨਾਰਾਜ਼ ਹੁੰਦੇ ਆ, ਫਿਰ ਤੁਸੀਂ ਸਹਿਮਤ ਹੋ ਗਏ ਸੀ ਇਹਨਾਂ ਨਾਲ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹ ਅਲੱਗ ਰਹਿ ਰਹੇ ਹੈਗੇ ਆ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਆ, ਤੁਹਾਡੀ ਮੰਗ ਕੀ ਆ?
ਚਾਹੁੰਦੇ ਆ ਕਿ ਇੱਕੋ ਇੱਕ ਮੁੰਡੇ ਨੂੰ ਮਾਰਨਾ ਚਾਹੁੰਦੇ ਆ, ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਕਿ ਹਾਂ ਵੀ ਕਤਲ ਕਰ ਦੇਣਾ ਜੇ ਨਾ ਨਾਲ ਕਿਰਾਏ ਤੇ ਦਿੱਤਾ ਨਾ ਘਰ 'ਚ ਮੁੰਡਾ।
ਤੁਹਾਡੇ ਹਸਬੈਂਡ ਤੁਹਾਡਾ?
ਉਹ ਉੱਥੇ ਘਰੇ ਹੀ ਆ। ਠੀਕ ਨਹੀਂ, ਉਹਨਾਂ ਨੂੰ ਕੈਂਸਰ ਹੋਇਆ।
ਉਹ ਘਰੇ?
ਹਾਂਜੀ।
ਉਹ ਠੀਕ ਹੈ।
ਹਾਂਜੀ।
ਓਕੇ।
ਤੇ ਉਹ ਉਹ ਇੱਟਾਂ ਸਾਰੀਆਂ ਰੱਖੀਆਂ ਗਈਆਂ। ਉਹਦੇ ਤੋਂ ਕਿਰਪਾਨ ਵੀ ਆ, ਕਿਰਪਾਨ ਆ ਵੀ ਉਹਦੇ ਇੱਥੇ ਬੋਂਡ ਤੇ ਲੰਮਾ ਪਾਇਆ ਸੀ ਮੁੰਡੇ ਨੂੰ। ਆਹ ਖੂਨ ਡੁੱਲਿਆ ਥੱਲੇ ਮੁੰਡੇ ਦਾ।
ਕੀ ਹੈ?
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ।
ਤੁਹਾਡਾ ਪਿੰਡ?
ਇਹ ਮਹਿਰੋਂਪੁਰ।
ਅੱਛਾ, ਨਹੀਂ ਪਿੰਡ ਮਹਿਰੋਪੁਰ ਹੈ, ਇਸ ਵੇਲੇ ਔੜ ਵਿੱਚ ਕਿੱਦਾਂ ਤੁਸੀਂ?
ਮੈਂ ਇੱਥੇ ਰੂਮਮੇਟ ਆਇਆ ਕਿਰਾਏ ਤੇ।
ਅੱਛਾ, ਕਹਿਣ ਦਾ ਮਤਲਬ ਵੈਸੇ ਪਿੱਛੋਂ ਪਿਛੋਕੜ ਤੁਹਾਡਾ ਮਹਿਰੋਪੁਰ ਹੈ, ਰਹਿੰਦੇ ਤੁਸੀਂ ਔੜ ਦੇ ਵਿੱਚ ਆ।
ਹਾਂਜੀ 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 ਹਾਂਜੀ।
ਇੱਥੇ ਇੱਕ ਰਾਤੀ ਘਟਨਾ ਹੋਈ ਆ, ਕੀ ਹੋਈ ਆ?
ਇਹ ਘਟਨਾ ਹੋਈ ਹੈ ਜੀ ਇੱਦਾਂ, ਅਸੀਂ ਅੰਦਰ ਕੂਲਰ ਲਾ ਕੇ ਆਪਣਾ ਰੋਟੀ ਪਾਣੀ ਬਣਾ ਕੇ ਰਾਏ ਸਾਹਿਬ ਦੇ ਆਏ ਸੀਗੇ, ਅਤੇ ਜਦੋਂ ਆ ਕੇ ਬਾਹਰ ਆ ਕੇ ਦੇਖਿਆ ਹਫੜਾ ਦਫੜੀ ਚੰਗੀ ਮਚੀ ਹੋਈ ਸੀ ਅਤੇ ਕਿਰਪਾਨਾਂ ਕਿਰਪੂਨਾਂ ਚੱਲਣ ਡਈਆਂ ਸੀ।
ਹੂੰ ਹੂੰ ਅੱਛਾ।
ਅਤੇ ਇੱਥੇ ਮੁੰਡੇ ਨੂੰ ਗੱਡੀ ਦੇ ਉੱਪਰ ਸੁੱਟਿਆ ਸੀ।
ਮੁੰਡੇ ਕਿਹੜੇ ਨੂੰ ਗੱਡੀ ਤੇ ਸਿੱਟਿਆ ਸੀ?
ਇਹ ਮੁੰਡੇ ਦਾ ਮੈਨੂੰ ਨਾਂ ਨਹੀਂ ਪਤਾ ਜੀ ਕੌਣ ਇਹ।
ਗੁਰਵਿੰਦਰ ਸ਼ਾਇਦ ਆ।
ਹਾਂ, ਗੁਰਵਿੰਦਰ ਨੂੰ ਸੁੱਟਿਆ ਸੀ ਅਤੇ ਜਿਹੜਾ ਉਹ ਮੁੰਡਾ ਸੀ ਉਹਦਾ ਨਹੀਂ ਮੈਨੂੰ ਪਤਾ ਕੌਣ ਸੀ ਕੌਣ ਨਹੀਂ।
ਹਾਂ, ਹੂੰ, ਸਿੱਟਿਆ ਕਿਹਨਾਂ ਨੇ ਸੀ, ਕੁਛ ਪਤਾ ਲੱਗਦਾ ਕੁਛ?
ਉਹ ਮੁੰਡੇ ਦਾ ਨਹੀਂ ਨਾਂ ਪਤਾ ਮੈਨੂੰ ਜੀ ਕੌਣ ਆ ਜੀ।
ਅੱਛਾ,
ਹਾਂਜੀ ਹਾਂਜੀ।
ਤੇ ਇਹਨਾਂ ਦੀ ਕੋਈ ਆਪਸੀ ਹੋਈਗੀ ਗੱਲ?
ਅਤੇ ਹਾਂਜੀ, ਆਪਸੀ ਹੋਈ ਹੈ ਇਹਨਾਂ ਦੀ ਘਰ ਦੇ ਵਿੱਚ।
ਆਪਸੀ ਆਪਸੀ ਇਹ ਕਿ ਕਿ ਸੱਟਾਂ ਚੋਟਾਂ ਕਿੰਨੀਆਂ ਕੁ, ਕੁਛ ਪਤਾ ਕੁਛ ਤੁਹਾਨੂੰ ਕਿੰਨੀਆਂ ਕੁ ਆਈਆਂ ਹੋਣਗੀਆਂ?
ਹਾਂਜੀ ਹਾਂਜੀ, ਆਪਸੀ। ਸੱਟਾਂ ਚੋਟਾਂ ਜੀ ਉਹ ਲੜਦੇ ਝਗੜਦੇ ਦੋਨਾਂ ਧਿਰਾਂ ਦੇ ਲੱਗੀਆਂ ਆ।
ਅੱਛਾ, ਇਹ ਕੋਈ ਇਹਨਾਂ ਦਾ ਕੋਈ ਪਰਿਵਾਰਕ ਹੀ ਮਾਮਲਾ ਸੀਗਾ?
ਹਾਂਜੀ ਹਾਂਜੀ, ਇਹਨਾਂ ਦਾ ਕੋਈ ਪਰਿਵਾਰਕ ਹੀ ਮਾਮਲਾ, ਝਗੜਾ ਇਹਨਾਂ ਦਾ ਘਰੇਲੂ। ਹਾਂਜੀ।
ਕੋਈ ਅੱਗੇ ਵੀ ਕਦੀ ਹੁੰਦਾ, ਕਦੀ ਕੰਨੀ ਕੁੰਨੀ ਸੁਣਿਆ ਹੋਵੇ?
ਨਹੀਂ, ਅਸੀਂ ਆਪਣੇ ਇੱਧਰ ਰੂਮ 'ਚ ਰਹੀਦਾ ਜੀ, ਅੱਗੇ ਅੱਗੇ ਨਹੀਂ ਕਦੀ ਸੁਣਿਆ।
ਅੱਛਾ, ਰੂਮ 'ਚ ਰਹੇ। ਹਾਂ,
ਰਾਤੀ ਹੀ ਆ ਛੜ ਮੈਂ ਸਿਰਫ ਛੁਡਾਇਆ ਹੀ ਹੈ ਜੀ ਇੱਥੇ।
ਅੱਛਾ, ਛੁਡਾਇਆ ਹੀ ਆ।
ਹਾਂਜੀ, ਉਹ ਕਿਰਪਾਨ ਮਾਰਨ ਨੂੰ ਫਿਰਦੇ ਸੀ।
ਠੀਕ ਆ, ਠੀਕ ਆ, ਓਕੇ ਓਕੇ।
ਹਾਂਜੀ, ਮੈਂ ਛੁਡਾਇਆ ਜੀ। ਮੁੜ ਕੇ ਉਸ ਤੋਂ ਬਾਅਦ 'ਚ ਇੱਟਾਂ ਉੱਟਾਂ ਮ- ਗੱਡੀ ਲੈ ਕੇ ਆਪਣੀ ਜਾਨ ਬਚਾਉਣ ਨੂੰ ਉਹ ਉਹ ਗੁਰਵਿੰਦਰ ਸਿੰਘ ਆਪਣੀ ਜਾਨ ਬਚਾਉਣ ਨੂੰ ਇੱਥੋਂ ਅੰਦਰੋਂ ਨਿਕਲ ਕੇ ਫਟਾਫਟ ਅੰਦਰੋਂ ਨਿਕਲ ਕੇ ਗੱਡੀ ਇੱਥੇ ਖੜ੍ਹੀ ਸੀ, ਉਹਨੇ ਗੱਡੀ ਭਜਾਈ ਪਿੱਛੇ ਨੂੰ ਆਪਣੀ ਜਾਨ ਬਚਾਉਣ ਨੂੰ, ਹਰੇਕ ਕੋਈ ਭੱਜਦਾ ਜੀ।
ਗੱਡੀ ਕਿਹਨੂੰ ਕੌਣ ਲੈ ਕੇ ਗਿਆ ਜਾਣ ਪਛਾਣ? ਹਾਂ, ਉਹਨੇ ਗੱਡੀ ਭਜਾਈ, ਮਤਲਬ ਵੀ ਮੈਂ ਹਾਂ ਹਾਂ ਭੱਜਦਾ।
ਠੀਕ ਹੈ ਜੀ। ਮੁੜ ਕੇ ਆ ਇੱਥੋਂ ਇੱਟਾਂ ਚੱਕ ਚੱਕ ਕੇ ਗੱਡੀ ਦੇ ਉੱਪਰ ਮਾਰਨ ਲੱਗ ਪਏ ਜੀ।
ਚਲੋ ਠੀਕ ਹੈ, ਓਕੇ।
ਅੱਛਾ, ਇਹ ਕੀ ਕੀ ਹੋਇਆ ਕਿ ਗੱਡੀ ਬੜੀ ਭੰਨੀ ਹੋਈ ਆ?
ਇਹ ਨਾ ਜਦੋਂ ਮੁੰਡੇ ਤੇ ਜਾਨਲੇਵਾ ਹਮਲਾ ਕੀਤਾ, ਇੱਕਦਮ ਆ ਕੇ ਅਟੈਕ ਕੀਤਾ ਮੁੰਡੇ ਤੇ, ਇਹ ਮੁੰਡੇ ਨੇ ਜਾਨ ਬਚਾਉਣ ਲਈ ਫਟਾਫਟ ਗੱਡੀ ਦੇ ਵਿੱਚ ਬਹਿ ਗਿਆ।
ਹਾਂ ਹੂੰ
ਗੱਡੀ ਦੇ ਵਿੱਚ ਬਹਿ ਕੇ ਉਹਨੇ ਗੱਡੀ ਲੌਕ ਕਰਤੀ, ਠੀਕ ਹੈ ਜੀ।
ਹਾਂ
ਤੇ ਮਗਰੋਂ ਫਿਰ ਉੱਥੋਂ ਚੱਕ ਕੇ ਇੱਟਾਂ ਲੱਗ ਪਏ ਜੀ ਗੱਡੀ ਤੇ ਮਾਰਨ। ਫਿਰ ਤੁਸੀਂ ਦੇਖ ਸਕਦੇ ਹੋ, ਆਜੋ ਅੰਦਰੋਂ ਇੱਧਰ, ਠੀਕ ਹੈ ਜੀ।
ਅੱਛਾ।
ਉਹ ਉਧਰ ਦੇਖੋ ਇੱਟਾਂ ਪਈਆਂ ਆ, ਮਗਰੋਂ ਗੱਡੀ ਦੇਖ ਲਓ, ਪਿੱਛਿਓਂ ਅੱਗਿਓਂ ਪਿੱਛੇ ਸਾਰਾ ਕੁਝ ਤੋੜ ਦਿੱਤਾ, ਦੇਖ ਲਓ। ਆਹ ਸਾਈਡ ਗਲਾਸ ਸਾਰੇ ਭੰਨ ਦਿੱਤੇ ਜੀ। ਆਹ ਦੇਖ ਲਓ ਜੀ, ਵਿੱਚੋਂ ਕੀ ਹਾਲ ਕਰ ਦਿੱਤਾ ਜੀ, ਦੇਖ ਲਓ। ਆਹ ਵਿੱਚ ਵੀ ਇੱਟਾਂ ਮਾਰੀਆਂ ਹੋਈਆਂ, ਆਹ ਦੇਖ ਲਓ ਜੀ, ਕਿਰਪਾਨਾਂ ਮਾਰੀਆਂ, ਦੇਖ ਲਓ ਵਿੱਚ। ਆਹ ਚੀਜ਼ ਦੇਖ ਲਓ, ਕਿਰਪਾਨਾਂ ਮਾਰੀਆਂ ਵਿੱਚ ਬੈਠੇ ਦੇ। ਨਹੀਂ, ਦੇਖ ਲਓ, ਆਹ ਦੇਖ ਲਓ, ਤਾਕੀ ਲੱਗਦੀ ਨਹੀਂ ਗੱਡੀ ਦੀ।
ਉਹ ਲੰਬੜਦਾਰ ਉਹ ਵੀ ਕਹਿੰਦਾ ਮੈਂ ਆ ਕੇ ਦੇ ਦੂੰਗਾ, ਮੈਂ ਸ਼ਹਿਰ ਆ ਤੇ ਕੋਈ।
ਆਹ ਇੱਟਾਂ ਇੱਦਾਂ ਹੀ ਪਈਆਂ ਜੀ ਉੱਪਰ ਰਾਤ ਦੀਆਂ।